ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਲਗਾਤਾਰ ਤੁਹਾਨੂੰ ਪੰਜਾਬ ਦੇ ਹੜ੍ਹਾਂ ਔਰ ਖਾਸ ਤੌਰ ਦੇ ਉਤੇ ਹੋਰ ਜਿੰਨੇ ਪੰਥਕ ਮਸਲੇ ਨੇ ਉਹਨਾਂ ਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਰਹੇ ਆ ਅੱਜ ਤੋਂ ਥੋੜੇ ਸਮਾਂ ਪਹਿਲੇ ਅਸੀਂ ਆਪ ਜੀ ਨੂੰ ਦਿਖਾਇਆ ਸੀ ਕਿ ਪੰਜਾਬ ਦੇ ਅੰਦਰ ਕਿਸ ਤਰੀਕੇ ਨਾਲ ਰਾਜਸਥਾਨ ਦੀ ਸਿੱਖ ਸੰਗਤਾਂ ਜਿਸ ਵੇਲੇ ਪੰਜਾਬ ਦੇ ਹੜ੍ਹਾਂ ਦੇ ਅੰਦਰ ਸੇਵਾਵਾਂ ਕਰਨ ਲਈ ਪਹੁੰਚੀਆਂ ਤਾਂ ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਉਹ ਸਾਰਾ ਮਸਲਾ ਸਾਡੇ ਚੈਨਲ ਦੇ ਰਾਹੀਂ ਤੁਸੀਂ ਸਾਰੇ ਨੇ ਦੇਖਿਆ ਤੇ ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਜੋ ਤੁਸੀਂ ਨਾਲੇ ਨਾਲ ਸਕਰੀਨ ਤੇ ਦੇਖ ਰਹੇ ਹੋ ਰਾਜਸਥਾਨ ਦੀ ਸਿੱਖ ਸੰਗਤਾਂ ਦੇ ਵਿਚਕਾਰ ਸਭ ਤੋਂ ਕਹ ਲੀਏ ਕਿ ਗੁਰਦੁਆਰਾ ਜਿਹੜਾ ਉੱਥੇ ਗੋਲੂਵਾਲ ਸਾਹਿਬ ਹੈਗਾ ਉਸ ਗੁਰਦੁਆਰੇ ਨੂੰ ਕਹਿ ਲਿਏ ਪੰਥ ਦੋਖੀਆਂ ਵੱਲੋਂ ਵੈਰੀਆਂ ਵੱਲੋਂ ਘੇਰਾ ਪਾਇਆ ਹੈਗਾ ਤੇ ਸਾਡੀ ਪੈਣ ਇਸ ਵੇਲੇ ਉੱਥੇ ਮੌਜੂਦ ਹੈਗੀ ਇਸ ਸਾਰੇ ਮਸਲੇ ਦੇ ਉੱਤੇ ਕਿ ਆਖਿਰਕੀ ਕੀ ਮਸਲਾ ਹੈਗਾ ਕਿ ਗੁਰੂ ਘਰ ਨੂੰ ਸਾਡੇ ਵੈਰੀਆਂ ਦੇ ਵੱਲੋਂ ਦੁਸ਼ਮਣਾਂ ਦੇ ਵੱਲੋਂ ਕਿਉਂ ਘੇਰਾ ਪਾਇਆ ਗਿਆ ਤੇ ਉੱਥੇ ਦੀ ਜਿਹੜੀ ਸਿੱਖ ਸੰਗਤ ਹੈ ਅਰਦਾਸਾ ਸੋਧ ਕੇ ਸ਼ਸਤਰ ਹੱਥੀਂ ਲੈ ਕੇ ਜੰਗ ਲੜਨ ਦੀ ਤਿਆਰੀ ਚ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵੇਲੇ ਲਾਈਵ ਬੀਬੀ ਹਰਮੀਤ ਕੌਰ ਰਾਜਸਥਾਨ ਤੋਂ ਜੁੜ ਚੁੱਕੇ ਨੇ ਗੱਲ ਦੀ ਸ਼ੁਰੂਆਤ ਪੈਂਜੀ ਦੇ ਨਾਲ ਫਤਿਹ ਦੀ ਸਾਨ ਤੋਂ ਕਰਨਿਆ ਪੈਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਪੈਂਜੀ ਤੁਹਾਡੀਆਂ ਵੀਡੀਓ ਮੈਂ ਤਕਰੀਬਨ ਅੱਧੇ ਪੂਨੇ ਘੰਟੇ ਪਹਿਲੇ ਹੀ ਥੋੜੇ ਸਮਾਂ ਪਹਿਲੇ ਹੀ ਦੇਖਿਆ ਨੇ ਤੁਸੀਂ ਅਰਦਾਸਾ ਸੋਧਿਆ ਕਿਰਪਾ ਨਾਲ ਤੁਹਾਡੇ ਹੱਥੀਂ ਚ ਨੇ ਕੀ ਮਸਲਾ ਹੈ ਕੀ ਹਾਲਾਤ ਨੇ ਉੱਤੇ ਇਸ ਵਕਤ ਵੀਰ ਜੀ ਆਪਣੇ ਰਾਜਸਥਾਨ ਦੀ ਤਜਾਰਾ ਦੀ ਸਟੇਜ ਤੋਂ ਸੰਦੀਪ ਦਾਇਮਾ ਦੇ ਭਾਜਪੀ ਦੇ ਲੀਡਰ ਨੇ ਅਨਾਉਂਸ ਕੀਤਾ ਸੀ ਜਦੋਂ ਇਲੈਕਸ਼ਨ ਸੀ ਰਾਜਸਥਾਨ ਦੇ ਵਿੱਚ ਜੀ ਜੀ ਸੰਦੀਪ ਦਾਇਮਨ ਨੇ ਇਹਦਾ ਬਿਆਨ ਸੀਗਾ ਜੀ ਗੁਰਦੁਆਰਾ ਸਾਹਿਬ ਤੇ ਮਸਜਿਦਾਂ ਦੇਸ਼ ਵਾਸਤੇ ਨਾ ਸੂਰ ਬਣ ਚੁਕੇ ਨੇ ਜੀ ਜੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਇਹਨਾਂ ਨੂੰ ਢਾ ਢੇਰੀ ਕਰਾਂਗੇ ਉਸ ਸਟੇਜ ਦੇ ਉੱਤੇ ਬੀਜੇਪੀ ਦੇ ਵੱਡੇ ਲੀਡਰ ਵੀ ਬੈਠੇ ਹੋਏ ਸੀ ਜੀ ਸੰਗਤਾ ਨੇ ਉਦੋਂ ਵੀ ਵਿਰੋਧ ਕੀਤਾ ਉਸੇ ਬਿਆਨ ਦੇ ਤਹਿਤ ਬੀਜੇਪੀ ਸਰਕਾਰ ਆਪਦੀਆਂ ਘਟੀਆ ਸਾਜਿਸ਼ਾਂ ਦੇ ਤਹਿਤ ਕੰਮ ਕਰਦੀ ਆ ਰਹੀ ਹੈ ਇਹ ਪਹਿਲਾ ਹੱਲਾ ਨਹੀਂ ਵੀਰ ਜੀ ਚੌਥਾ ਹੱਲਾ ਗੁਰਦੁਆਰਾ ਮਹਤਾਬਗੜ੍ਹ ਸਾਹਿਬ ਤੇ ਹੋਇਆ ਪਹਿਲਾ ਹੱਲਾ ਟਿੰਮਾ ਵੀਰ ਜੀ ਤਰਜਿੰਦਰ ਪਾਸੀ ਦੀ ਟਿੰਮਾ ਜੀ ਉਹਨਾਂ ਤੇ ਦੇਸ਼ ਧਰੋਹ ਦਾ ਕੇਸ ਕਰਾ ਕੇ ਇਹਨਾਂ ਨੇ ਕੀਤਾ ਫਿਰ ਬਾਬਾ ਗਗਨਦੀਪ ਸਿੰਘ ਜੀ ਫਿਰ ਵੀਰ ਨਰਮਨ ਸਿੰਘ ਖਰਲੀਆਂ ਜਿਨ੍ਹਾਂ ਨੇ ਸੂਰਜਮੁਣੀ ਦਾ ਸੌਦਾ ਲਾਇਆ ਸੀ ਉਹਦੇ ਤੇ ਵੀ ਝੂਠੇ ਕੇਸ ਪਵਾ ਕੇ ਉਹਨਾਂ ਦੀ ਵੀ ਗ੍ਰਿਫਤਾਰੀ ਤੱਕ ਦੇ ਬਰੰਟ ਕਢਾਏ ਇਹਨਾਂ ਨੇ ਜੀ ਪਰ ਸਿੱਖ ਜਥੇਬੰਦੀਆਂ ਉੱਥੇ ਵੀ ਇਕੱਠੀਆਂ ਹੋ ਗਈਆਂ ਰਾਜਸਥਾਨ ਦੀਆਂ ਵੀ ਚਾਹੇ ਕੁਝ ਵੀ ਕਰਨਾ ਪੈ ਜੇ ਪਰ ਅਸੀਂ ਇਹ ਯੋਧਿਆਂ ਨੂੰ ਜੇਲ੍ਹ ਦੇ ਵਿੱਚ ਧੱਕੇ ਦੇ ਨਾਲ ਤੁਹਾਨੂੰ ਸਿੱਟਣ ਨਹੀਂ ਦੇਵਾਂਗੇ ਜੀ ਚੌਥਾ ਹੱਲਾ ਜਿਹੜਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹੋਇਆ ਕੁਝ ਦਿਨ ਪਹਿਲਾਂ ਜੈਸਰ ਦੇ ਵਿੱਚ ਇੱਕ ਬਲਰਾਮ ਗੁਰਦਾਰਾ ਵੱਲੋਂ ਪੋਸਟ ਪਾਈ ਗਈ ਸੋਸ਼ਲ ਮੀਡੀਆ ਤੇ ਜੀ ਵੀ ਪੰਜਾਬ ਦੇ ਵਿੱਚ ਹੜ ਆਏ ਨੇ ਚੰਗਾ ਹੋਇਆ ਜਿਹੜੇ ਅੱਤਕਵਾਦੀ ਨੇ ਉਹ ਰੋੜ ਜਾਣਗੇ ਜਦੋਂ ਇਸ ਗੱਲ ਦਾ ਸੋਸ਼ਲ ਮੀਡੀਆ ਦੇ ਵਿੱਚ ਪ੍ਰਚਾਰ ਹੋਇਆ ਪਤਾ ਲੱਗਿਆ ਸੰਗਤਾਂ ਉੱਥੇ ਪਹੁੰਚੀਆਂ ਜਿੱਥੇ ਬੰਦੀਆਂ ਪਹੁੰਚੀਆਂ ਕੱਠ ਰੱਖਿਆ ਗਿਆ ਖਾਲਸਾ ਪੰਚਾਇਤ ਹੋਈ ਪਰਿਵਾਰ ਡਰ ਕੇ ਮਾਫੀ ਮੰਗਣ ਤੇ ਆ ਗਿਆ ਵੀ ਸਾਨੂੰ ਮਾਫ ਕਰ ਦਿਓ ਖਾਲਸਾ ਪੰਚਾਇਤ ਦੇ ਵਿੱਚ ਹਾਜ਼ਰ ਹੋਏ ਜਦੋਂ ਉਹ ਸੰਗਤ ਨੇ ਸਾਰੀ ਨੇ ਉਹਨਾਂ ਨੂੰ ਪੁੱਛਿਆ ਬਲਰਾਮ ਗੁਦਾਰੇ ਨੂੰ ਉਹਨੇ ਜਦੋਂ ਮਾਫੀ ਮੰਗੀ ਕਹਿਣ ਲੱਗੇ ਵੀ ਜਿਹੜੀ ਤੇਰੀ ਇੰਨੇ ਨਫ਼ਰਤ ਤੇਰੇ ਵਿੱਚ ਭਰੀ ਹੋਈ ਹੈ ਦਾ ਕਾਰਨ ਕੀ ਹੈ ਕਿਉਂਕਿ ਉਹਦੀ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਦੇਖੀ ਉਹਦੀ ਆਈਡੀ ਤੋਂ ਹਰ ਮੰਦਰ ਸਾਹਿਬ ਵਾਸਤੇ ਵੀ ਬਹੁਤ ਗੰਦੀਆਂ ਗੰਦੀਆਂ ਟਿੱਪੀਆਂ ਔਰ ਟਿੱਪਣੀਆਂ ਉਹਨੇ ਕੀਤੀਆਂ ਹੋਈਆਂ ਸੀ। ਉਹਨੂੰ ਪੁੱਛਿਆ ਗਿਆ ਉਹਦੇ ਵਿੱਚੋਂ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਆਰਐਸਐਸ ਦਾ ਬੰਦਾ ਹਾਂ ਸੰਗ ਦਾ ਬੰਦਾ ਹੈ ਜਿੱਥੋਂ ਮੈਨੂੰ ਇਹ ਚੀਜ਼ ਸਿੱਖਿਆ ਦਿੱਤੀ ਜਾਂਦੀ ਹੈ। ਯਾਨੀ ਕਿ ਤੁਹਾਡੇ ਕਹਿਣਾ ਮਤਲਬ ਹੈ ਕਿ ਉਹਨੇ ਸੰਗਤ ਹੀ ਇਸ ਗੱਲ ਨੂੰ ਕਬੂਲ ਕੀਤਾ ਹੈਗਾ। ਬਿਲਕੁਲ ਜੀ ਬਿਲਕੁਲ ਲਾਈਵ ਵੀਡੀਓ ਚੱਲ ਰਹੀ ਹੈ ਉਹ ਆਪਣੇ ਵੀਡੀਓ ਵਿੱਚ ਬਹੁਤ ਚੱਲੀ ਹੈ ਲਾਈਵ ਚੱਲਿਆ ਉਹਨੇ ਲਾਈਵ ਬੋਲਿਆ ਵੀ ਮੈਂ ਆਰਐਸਐਸ ਦਾ ਬੰਦਾ ਹਾਂ ਜਿੱਥੋਂ ਮੈਨੂੰ ਇਹ ਸਿੱਖਿਆ ਮਿਲ ਰਹੀ ਹੈ। ਜਦੋਂ ਉਹਨਾਂ ਨੇ ਇਹ ਲਾਈਵ ਹੋ ਗਈ ਜਿਹੜੇ ਆਰਐਸਐਸ ਦੇ ਬੰਦੇ ਸੀ, ਬੀਜੇਪੀ ਦੇ ਸੰਘ ਦੇ ਬੰਦੇ ਸੀ, ਉਹਨਾਂ ਉਹ ਤਰਫ ਉੱਠੇ ਵੀ ਹੁਣ ਸਾਡੀ ਸ਼ਰਹ ਆਮ ਜਿਹੜੀ ਆਪਾਂ ਕਹਿ ਦਈਏ ਚਿਹਰੇ ਤੋਂ ਤੋਂ ਨਕਾਬ ਲੈਣ ਲੱਗ ਗਏ। ਸਾਰੇ ਸੰਸਾਰ ਦੇ ਸਾਹਮਣੇ ਸਾਡਾ ਸੱਚ ਚੋਣ ਲੱਗ ਗਿਆ। ਸਾਡੇ ਆਪਣੇ ਗੁਰਦੁਆਰਾ ਮਹਤਾਬਗੜ੍ਹ ਸਾਹਿਬ ਵਿਖੇ ਇਹਨਾਂ ਨੇ ਕੀ ਕੀਤਾ ਮੌਕਾ ਬਣਾਇਆ ਕੁਝ ਦਿਨ ਪਹਿਲਾਂ ਹੜਾਂ ਦੀ ਸੇਵਾ ਹੋਣ ਲੱਗੀ ਆਪਣੇ ਸਥਾਨ ਤੋਂ ਕੁਝ ਸ਼ਰਾਰਤੀ ਅੰਸਰ ਸੇਵਾਦਾਰਾਂ ਦੇ ਨਾਲ ਰਲ ਗਏ ਕਹਿੰਦੇ ਅਸੀਂ ਵੀ ਸੇਵਾ ਕਰਨੀ ਅਸੀਂ ਕੋਈ ਗੱਲ ਨਹੀਂ ਕਰੋ ਪਰ ਦੂਸਰੇ ਦਿਨ ਉਹਨਾਂ ਨੇ ਕੀ ਕੀਤਾ ਇੱਕ ਦਿਨ ਸੇਵਾਦਾਰਾ ਗੁਰੂ ਘਰ ਦੇ ਸੇਵਾਦਾਰ ਨਾਲ ਲੈ ਕੇ ਗਏ ਦੂਸਰੇ ਦਿਨ ਬਿਨਾਂ ਹੁਕਰ ਦੱਸਿਆ ਬਿਨਾਂ ਸੇਵਾਦਾਰਾਂ ਨੂੰ ਲਜਾਇਆ ਕੁਝ ਨਿਸ਼ੇੜੀ ਬੰਦੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਜਰਦਾ ਸੀਗਾ ਕੋਈ ਉਹਨਾਂ ਦੇ ਦਸਤਾਰਾ ਨਹੀਂ ਸੀ ਕੋਈ ਆਪਣੇ ਕੇਸ ਨਹੀਂ ਸੀਗੇ ਸਾਰੇ ਨਿਸ਼ੇੜੀ ਸੀ ਉਹ ਇਥੋਂ ਚਲੇ ਗਏ ਕਹਿੰਦੇ ਗੁਰਦੁਆਰਾ ਸਾਹਿਬ ਦੇ ਨਾਮ ਤੋਂ ਗ੍ਰਹੀ ਕਰਨੀ ਹੈ ਮੈਨੂੰ ਜਦੋਂ ਪਤਾ ਲੱਗਿਆ ਵੀ ਗੁਰੂ ਘਰ ਦੇ ਨਾਮ ਤੇ ਇਹ ਨਿਛੇੜੀ ਬੰਦੇ ਗ੍ਰਹੀ ਕਰਨ ਵਾਸਤੇ ਜਾ ਰਹੇ ਨੇ ਮੈਂ ਨਾਲ ਦੇ ਨਾਲ ਸੇਵਾਦਾਰਾਂ ਨੂੰ ਅਲਰਟ ਕੀਤਾ ਮੈਂ ਕਿਹਾ ਗੁਰਦੁਆਰਾ ਸਾਹਿਬ ਤੇ ਨਾ ਮਤਲਬ ਤੁੰਗਲ ਚੱਕੀ ਜਾਣੀ ਤੁਸੀਂ ਵਾਪਸ ਜਾਓ ਉਹਨਾਂ ਕੋਲੇ ਫਿਰ ਉਹਨਾਂ ਦਾ ਕੋਣ ਹੁੰਦਾ ਹੈ ਕਹਿੰਦੇ ਜੀ ਕੋਈ ਨਹੀਂ ਅਸੀਂ ਆਪੇ ਕਰ ਲਾਂਗੇ ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਬੁੱਕ ਦਿੱਤੀ ਜਾਵੇ ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਦੀ ਰਸੀਦ ਮਹਤਵਾਰ ਸਿਆਣੇ ਬੰਦੇ ਅਮਰਤਾ ਗਾਣੋਂ ਮਿਲ ਸਕਦੀ ਜਿਹੜੇ ਰੂਟੀਨ ਦੇ ਵਿੱਚ ਜੁੜੇ ਹੋਏ ਨੇ ਉਹਨਾਂ ਨੂੰ ਰਸੀਦ ਬੁੱਕ ਮਿਲੇਗੀ ਇਸ ਗੱਲ ਦਾ ਇਹਨਾਂ ਦੀ ਗਹਿਰੀ ਪਹਿਲਾਂ ਤੋਂ ਹੀ ਸਾਜ਼ਿਸ਼ ਸੀ ਵੀ ਕੋਈ ਨਾ ਕੋਈ ਸਾਨੂੰ ਮੁੱਦਾ ਮਿਲੇ ਜਿਸ ਕਰਕੇ ਇਸ ਸਥਾਨ ਦੇ ਉੱਤੋਂ ਉੱਠ ਰਹੀ ਆਵਾਜ਼ ਸੱਚ ਦੀ ਪੰਥਕ ਸਿਵਾਵਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ ਉਸ ਚੀਜ਼ ਦਾ ਮੁੱਦਾ ਬਣਾ ਕੇ ਵੀ ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਨਹੀਂ ਦਿੱਤੀ ਭਾਜੀਪੀ ਵਾਲੇ ਤੇ ਸੰਗ ਸੰਗ ਵਾਲੇ ਬੰਦਿਆਂ ਨੇ ਇਸ ਨੂੰ ਇਸ਼ੂ ਬਣਾਇਆ ਇਹ ਕੁਝ ਦਿਨਾਂ ਦਾ ਚੱਲਦਾ ਆ ਰਿਹਾ ਪ੍ਰਸ਼ਾਸਨ ਕੋਲੇ ਵੀ ਮੀਟਿੰਗਾਂ ਹੋ ਰਹੀਆਂ ਸਭ ਕੁਝ ਹੋ ਰਿਹਾ ਹੈ ਪਰ ਇਹਦਾ ਕੋਈ ਹੱਲ ਨਹੀਂ ਪ੍ਰਸ਼ਾਸਨ ਦੀ ਜਿਹੜੀ ਢਿੱਲ ਕੀ ਇਹਨਾਂ ਨੂੰ ਬढ़ावा ਦਿੱਤਾ ਜਾ ਰਿਹਾ ਸਾਨੂੰ ਦਵਾਈਆ ਜਾ ਰਿਹਾ ਤੇ ਅੱਜ ਜਿਹੜਾ ਇਹਨਾਂ ਨੇ ਮੰਦਰ ਦੇ ਵਿੱਚ ਇਕੱਠ ਕੀਤਾ ਹੈ ਆਰਐਸਐਸ ਦੇ ਸਾਰੇ ਬੰਦੇ ਬੀਜੇਪੀ ਦੇ ਸੰਗਾ ਜੀ ਮਾਫੀ ਚਾਹਣਿਆ ਭੈਣਜੀ ਦੇ ਨਾਲ ਟੈਲੀਫੋਨ ਤੇ ਗੱਲ ਕਰਦੇ ਹੋ ਟੈਲੀਫੋਨ ਡਿਸਕਨੈਕਟ ਹੋ ਗਿਆ ਸੀ ਭੈਣਜੀ ਦੁਬਾਰਾ ਸਾਡੇ ਨਾਲ ਜੁੜ ਚੁੱਕੇ ਨੇ ਭੈਣਜੀ ਵਾਈਕੂ ਜੀ ਕਾ ਖਾਲਸਾ ਵਾਈਕੂ ਜੀ ਕੀ ਫਤਿਹ ਹਾਂ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਪੈਂ ਜੀ ਆਪਣੀ ਗੱਲ ਤੁਸੀਂ ਪੂਰੀ ਕਰੋ ਹਾਂ ਜੀ ਇਹਨਾਂ ਨੇ ਅੱਜ ਸਵੇਰੇ ਮੰਦਰ ਦਾ ਕੱਠ ਰੱਖਿਆ ਹੈ ਜਿਹੜਾ ਮੋਬੇ ਦਾ ਮੰਦਰ ਹੈ ਜੀ ਇਸੇ ਸਾਰੇ ਸੰਘੀ ਉੱਥੇ ਇਕੱਠੇ ਹੋਏ ਨੇ ਬੀਜੇਪੀ ਦੇ ਸਾਰੇ ਗੁੰਡੇ ਉਹਨਾਂ ਨੇ ਇਕੱਠੇ ਕੀਤੇ ਮੈਲ ਬਕਾਇਦਾ ਜਿਹੜੇ ਨੂੰ ਮੋਹਰਾ ਬਣਾਇਆ ਜਿਹੜਾ ਅਗਵਾਈ ਕਰ ਰਿਹਾ ਜੀ ਉਹ ਹੈਗਾ ਅਕਾਲ ਪਤ ਸਾਹਿਬ ਨਿਊ ਸੇਕ ਆਇਆ ਆ ਬੰਦਾ ਜਿਸ ਨੇ ਮਟੀਆਂ ਦੇ ਉੱਤੇ ਮਹਾਰਾਜ ਦੇ ਰੂਪ ਪ੍ਰਕਾਸ਼ ਕੀਤੇ ਸਨ ਤੇ ਅਕਾਲ ਤੱਕ ਸਾਬਣੀ ਹੁਕਮ ਹੋਇਆ ਸੀ ਕਿ ਉਹਨਾਂ ਸਰੂਪਾਂ ਨੂੰ ਜੰਮਦਵਾ ਸਾਹਿਬ ਪਹੁੰਚਾਇਆ ਜਾਵੇ ਤੇ ਆਪਣੇ ਹੀ ਗੁਰਦੁਆਰਾ ਮਹਤਾਬਗੜ੍ਹ ਸਾਹਿਬ ਤੇ ਉਥੇ ਜਥਾ ਚੱਲਿਆ ਸੀ ਪੱਤੀ ਸਿੰਘਾਂ ਦਾ ਕਿ ਉਹਨਾਂ ਨੇ ਜਿਹੜਾ ਕਾਟਾ ਸਾਹਿਬ ਦੇ ਹੁਕਮ ਅੱਤੇ ਪਹਰਾ ਦਿੰਦਿਆਂ ਹੋਇਆਂ ਸਰੂਪ ਜੰਮਦਵਾ ਸਾਹਿਬ ਪਹੁੰਚਾਇਆ ਸਾਡੇ ਤੇ ਕੇਸ ਵੀ ਹੋਇਆ ਸੀ ਜਿਨ੍ਹਾਂ ਦੀ ਕਟੀਆਂ ਚਲੋ ਉਹ ਪੰਥ ਦੀ ਸੇਵਾ ਅਸੀਂ ਸਾਨੂੰ ਪ੍ਰਵਾਨ ਹੈ ਉਸ ਦਾ ਕਲੱਖਿਆ ਹੋਇਆ ਇਨਸਾਨ ਉਹ ਪਖੰਡੀ ਗੁਰਸਹਿਬ ਹੈ ਜੀ ਅੱਜ ਇਹਨਾਂ ਦੀ ਅਗਵਾਹੀ ਕਰਕੇ ਗੁਰਦੁਆਰਾ ਸਾਹਿਬ ਤੇ ਚੜ ਕੇ ਆ ਗਿਆ ਗੁਰਦੁਆਰਾ ਸਾਹਿਬ ਦੇ ਗੇਟ ਦੇ ਮੋਢੇ ਰਾਕੇ ਉਹਨੇ ਚੈਲੰਜ ਕੀਤਾ ਕਿ ਬੀਬੀ ਹਰਮੀਤ ਕੌਰ ਬਾਹਰ ਨਿਕਲੋ ਅਸੀਂ ਤੁਹਾਡੇ ਘਰ ਤੇ ਆਏ ਆ ਤੇ ਅਸੀਂ ਪ੍ਰਬੰਧ ਲੈ ਕੇ ਹਟਾਂਗੇ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਆ ਉਹ ਅਸੀਂ ਸਾਂਭਾਂਗੇ ਮੈਂ ਤਾਂ ਰੋਕਦਾ ਪੈਂਜੀ ਮੈਂ ਮਾਫੀ ਚਾਹਨਾ ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕ ਰਿਹਾ ਤੁਹਾਡੇ ਕਹਿਣ ਦਾ ਮਤਲਬ ਹੈ ਜੋ ਮੰਦਰ ਦੇ ਵਿੱਚ ਕਰ ਇਕੱਠ ਹੋਇਆ ਸੀ ਉਹਨਾਂ ਨੇ ਤੁਹਾਨੂੰ ਬਕਾਇਦਾ ਗੁਰਦੁਆਰਾ ਸਾਹਿਬ ਦੇ ਗੇਟ ਤੇ ਆ ਕੇ ਧਮਕੀ ਦਿੱਤੀ ਕਿ ਤੁਸੀਂ ਗੁਰਦਾਰੇ ਚੋਂ ਬਾਹਰ ਆਓ ਤੇ ਗੁਰਦਾਰੇ ਦਾ ਪ੍ਰਬੰਧ ਉਹ ਸਾਂਭਣਗੇ ਬਿਲਕੁਲ ਹੀ ਬਿਲਕੁਲ ਬਿਲਕੁਲ ਕਿ ਬੀਜੇਪੀ ਦੇ ਆਰਐਸਐਸ ਦੇ ਬੰਦੇ ਅਸੀਂ ਪੰਥ ਦੋਖੀ ਸਮਝਾਂਗੇ ਤੇ ਤੁਹਾਨੂੰ ਇੱਥੇ ਸੀ ਰਹਿਣ ਨਹੀਂ ਦੇਣਾ ਤੁਸੀਂ ਬਾਹਰ ਆਓ ਤੇ ਮੰਦਰ ਦੇ ਵਿੱਚ ਇੱਕ ਕੱਖ ਹੁੰਦਾ ਤੇ ਉਦੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਕਿਹਾ ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ ਕਿ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸਾਨੂੰ ਕਹਿੰਦੇ ਜੋ ਵੀ ਬਾਹਰ ਦੇ ਬੰਦੇ ਜੀ ਜੀ ਤੁਸੀਂ ਬਾਹਰ ਭੇਜੋ ਮੈਂ ਕਿਹਾ ਨਹੀਂ ਅਸੀਂ ਜਿੰਨੇ ਵੀ ਬੰਦੇ ਅਸੀਂ ਮੈਂ ਸੰਗਤ ਸਾਡੀ ਬੰਦੇ ਇੱਥੇ ਅੰਦਰ ਬੈਠੀ ਐ ਪਰ ਅਸੀਂ ਬਾਹਰ ਨਹੀਂ ਜਾਵਾਂਗੇ ਤੁਹਾਨੂੰ ਬੇਨਤੀ ਹੈ ਜਿਹੜਾ ਪੰਥ ਦੋਖੀ ਬਾਹਰ ਦੇ ਵਿੱਚ ਬੋਲ ਰਿਹਾ ਹਨ ਨੂੰ ਚੁੱਪ ਕਰਾਓ ਇਹ ਦੋ ਪ੍ਰਸ਼ਾਸਨ ਨੇ ਸਾਡੀ ਨਾਮੰਨੀ ਫਿਰ ਗੁਰੂ ਘੁਲਾਈਆਂ ਸੰਗਤਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਖੰਨਪਰਸਾ ਚੱਲ ਰਹੇ ਸਨ ਸਾਰੀਆਂ ਸੰਗਤਾਂ ਨੇ ਅਰਦਾਸ ਕੀਤੀ ਕਿ ਜਾਂ ਤਾਂ ਅੱਜ ਸ਼ਹੀਦੀਆਂ ਪ੍ਰਾਪਤ ਕਰਾਂਗੇ ਤੇ ਜਾਂ ਫਿਰ ਦੁਸ਼ਟਾਂ ਨੂੰ ਖੋਡਾਂਗੇ ਫਿਰ ਅਰਦਾਸ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੇ ਸੰਗਰਨ ਗੇਟ ਕੋਲੇ ਦਰਬਾਰ ਆਪਣੇ ਗੁਰਦੁਆਰਾ ਸਾਹਿਬ ਦੇ ਉਦੋਂ ਬਾਅਦ ਫਿਰਸ਼ ਨੂੰ ਬੰਗਾਰਿਆ ਕਿ ਤੂੰ ਕਹਿੰਦਾ ਹੈ ਜੀ ਨਾ ਦੁਸ਼ਟ ਦੋਸ਼ ਫਤਵਾ ਦੁਖੀ ਹੋ ਕੇ ਗੁਰਦੁਆਰਾ ਸਾਹਿਬ ਤੇ ਡੜ ਕੇ ਆਇਆ ਤੇ ਆ ਫਿਰ ਇਕੱਲੇ ਨੂੰ ਇਕੱਲਾ ਟੱਕਰ ਜਿਹੜੇ ਉਦੋਂ ਗਾਇ 15 20 ਮਿੰਟਾਂ ਤੋਂ ਬਾਅਦ ਉਸ ਨੇ ਉਥੋਂ ਭਜਾਏ ਤੇ ਸਾਰੀਆਂ ਸੰਗਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਜਿਵੇਂ ਜੰ੍ਹਾਂ ਦੇ ਇਥੇ ਕਾਰੇ ਲੱਗੇ ਜਿਹੜੇ ਦੁਖੀ ਸੀ 15 ਮਿੰਟਾਂ ਦੇ ਵਿੱਚ ਤੋਂ ਖੜੇੜ ਦਿੱਤੇ ਗਏ ਪੰਜੀ ਮੈਂ ਕੁਝ ਸਵਾਲ ਤੁਹਾਡੀ ਸਾਰੀ ਗੱਲ ਸਾਡੇ ਨਾਲ ਲਾਈਵ ਸੰਗਤਾਂ ਜੁੜੀਆਂ ਨੇ ਦੇਖ ਰਹੀਆਂ ਨੇ ਸੁਣ ਰਹੀਆਂ ਨੇ ਕੁ ਸਵਾਲ ਹਤੇ ਖੜ ਹੁੰਦੇ ਨੇ ਮੈਂ ਚਾਹਾਂਗਾ ਤੁਸੀਂ ਉਹਨਾਂ ਦਾ ਜਵਾਬ ਜ਼ਰੂਰ ਦਿਓ ਪੁਲਿਸ ਪ੍ਰਸ਼ਾਸਨ ਦਾ ਕੀ ਰਵਈਆ ਸੀ ਜਿਸ ਵੇਲੇ ਜਿਵੇਂ ਤੁਸੀਂ ਦੱਸ ਰਿਹਾ ਹੈ ਕਿ ਮੰਦਰ ਦੇ ਲੋਕਾਂ ਨੇ ਆਰਐਸਐਸ ਦੇ ਬੰਦਿਆਂ ਨੇ ਗੁਰਦਾਰੇ ਦੇ ਬਾਹਰ ਘੇਰਾ ਪਾਇਆ ਕਿ ਉਸ ਵੇਲੇ ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਮੌਜੂਦ ਸੀ ਜਾਂ ਸਿੰਘ ਤੁਸੀਂ ਸਾਰੇ ਗੁਰਦਾਰੇ ਦੇ ਅੰਦਰ ਤੇ ਬਾਹਰ ਉਹਨਾਂ ਦੀ ਟੋਲੀ ਬਾਹਰ ਬੈਠੀ ਸੀ ਕੀ ਪੁਲਿਸ ਪ੍ਰਸ਼ਾਸਨ ਨੇ ਉੱਥੇ ਕੋਈ ਰੋਲ ਨਿਭਾਇਆ ਆਪਣਾ ਕੋਈ ਰੋਲ ਨਹੀਂ ਨਿਭਾਇਆ ਜੀ ਜੇ ਪੁਲਿਸ ਪ੍ਰਸ਼ਾਸਨ ਐਕਟਿਵ ਹੁੰਦੀ ਪੁਲਿਸ ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲ ਆਉਣ ਨਹੀਂ ਦਿੰਦੀ ਹਾਲਕਿ ਸਾਨੂੰ ਕੱਲ ਤੋਂ ਫੋਨ ਕਰ ਕਰਕੇ ਪ੍ਰੇਸ਼ਾਨ ਕੀਤਾ ਜਾ ਰਿਹਾ ਸੀ ਵੀ ਤੁਸੀਂ ਕੋਈ ਵੀ ਬੰਦੇ ਬਾਹਰੋਂ ਨਹੀਂ ਸੱਦੇ ਤੁਸੀਂ ਨਹੀਂ ਦੱਸਣਾ ਕਿਸੇ ਨੂੰ ਵੀ ਵਰਦਵਾ ਮੰਦਰ ਦੇ ਵਿੱਚ ਆਰਐਸਐਸ ਵਾਲੇ ਬੀਜੇਪੀ ਵਾਲੇ ਜਾਂ ਪੰਥ ਵਿਰੋਧੀ ਸਾਰੇ ਇਕੱਠੇ ਹੋ ਰਹੇ ਨੇ ਸਾਡੇ ਤੇ ਇਹ ਚੀਜ਼ ਦਾ ਵੀ ਦਬਾਅ ਪਾਇਆ ਜਾ ਰਿਹਾ ਸੀ ਤੇ ਜਿਹੜੇ ਗੁਰੂ ਕੇ ਪਿਆਰੇ ਸਿੰਘ ਬਾਹਰੋਂ ਖਾਨਪੜ ਸਾਹਿਬ ਦੇ ਤੋਂਗ ਦੀ ਸੁਭਾ ਪਏ ਨੇ ਸੰਗਤ ਕਰਕੇ ਆਏ ਨੇ ਉਹਨਾਂ ਨੂੰ ਵੀ ਕਿਹਾ ਜਾ ਰਿਹਾ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਵੀ ਪ੍ਰਸ਼ਾਸਨ ਵੀ ਆਪਾਂ ਕਹਿੰਦੇ ਆਂ ਕਿ ਧੱਕੇਸ਼ਾਹੀ ਕਰਕੇ ਹੀ ਅੱਜ ਗੇਟ ਤੇ ਆ ਕੇ ਪੰਥ ਦੋਖੀਆਂ ਨੇ ਬੋਲਿਆ ਸੀਗਾ ਪ੍ਰਸ਼ਾਸਨ ਸਾਨੂੰ ਹੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਪ੍ਰਸ਼ਾਸਨ ਉਹਨਾਂ ਨੂੰ ਕੋਈ ਨਹੀਂ ਰੋਕ ਰਿਹਾ ਸੀ ਉਹ ਬਿਆਨਵਾਹੀਆਂ ਵੀ ਕਰ ਰਹੀ ਸੀ ਆਪਣੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਪਰ ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ ਸੀ ਪੰਜ ਜੀ ਅਗਰ ਅਸੀਂ ਗੱਲ ਕਹੀਏ ਕਿ ਇਹ ਸਾਰੇ ਮਸਲੇ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰ ਲਈ ਉਹਨਾਂ ਦਾ ਕੀ ਰੋਲ ਹੈ ਕਿ ਇਹ ਸਾਰੇ ਪੰਥਕ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਕਮੇਟੀਆਂ ਤੇ ਜਥੇਦਾਰ ਸਾਹਿਬ ਖੜੇ ਨੇ ਗੰਪੂ ਜੀ ਅਸੀਂ ਆ ਸ਼ੌਮਿਕ ਮੈਚ ਨੂੰ ਵੀ ਮਿਲ ਪਾਈਏ ਅਕਰਤ ਸੱਟ ਮਿਲ ਪਾਈਏ ਉਹਨਾਂ ਨੂੰ ਸਾਨੂੰ ਟਾਈਮ ਵੀ ਮਿਲਿਆ ਹੈਗਾ ਬਾਕੀ ਪੰਜਾਬ ਦੀਆਂ ਹਰ ਇੱਕ ਜਥੇਬੰਦੀ ਨੇ ਆਪਣੇ ਸਪੋਰਟ ਕੀਤੀ ਆ ਦੰਦੂਮੇ ਤਖ਼ਤਾਲ ਬੰਦੀ ਉਹ ਵੀ ਬਿਆਨ ਪਾਏ ਗਏ ਨੇ ਹਮੇਸ਼ਾ ਪਹੁੰਚਣ ਵਾਸਤੇ ਬੁੱਢਾ ਦਲ ਜੀ ਦੇ ਬਾਬਾ ਮਨਮੋਹ ਸਿੰਘ ਜੀ ਉਹਨਾਂ ਨੇ ਵੀ ਬਿਆਨ ਪਾਏ ਬਾਬਾ ਹਰਵੰਤ ਸਿੰਘ ਹਰਵੰਤ ਸਿੰਘ ਦੀ ਜਨਪੁਰ ਵਾਲੇ ਉਹਨਾਂ ਨੇ ਵੀ ਬਿਆਨ ਪਾਏ ਭਾਈ ਸੁਰਿੰਦਰ ਸਿੰਘ ਜੀ ਸਰਕਾਰ ਸਭਾ ਹਰਿਆਣਾ ਉਹ ਵੀ ਆਪਣੇ ਨਾਲ 14 ਤਰੀਕ ਨੂੰ ਆ ਕੇ ਵੀ ਗਏ ਨੇ ਮਾਫੀ ਅਮਰੀਕ ਸਿੰਘ ਜੀ ਅਜਨਾਲਾ ਜੀ ਉਹਨਾਂ ਨੇ ਵੀ ਆਪਣੇ ਹੱਕ ਦੇ ਵਿੱਚ ਬਿਆਨ ਪਾਏ ਨੇ ਕਿ ਇਹ ਜਿਹੜੀਆਂ ਸਾਜ਼ਿਸ਼ਾਂ ਸਰਕਾਰ ਵੱਜੋਂ ਦੀ ਸਰਕਾਰ ਬੀਜੇਪੀ ਕਰ ਰਹੀ ਹੈ ਇਹਨਾਂ ਨੂੰ ਥੱਲ ਪਈ ਜਾਵੇ ਨਹੀਂ ਤਾਂ ਇਹਦੇ ਨਤੀਜੇ ਬਹੁਤ ਜ਼ਿਆਦਾ ਮਾਰੇ ਨਿਕਲਣਗੇ ਪੰਜੀ ਗੱਲ ਦੱਸੋ ਮੈਂ ਮਾਫੀ ਚਾਹਣਾ ਤੁਸੀਂ ਬੜੇ ਸਤਕਾਰਯੋਗ ਸੰਸਥਾਵਾਂ ਦਾ ਜਿੱਥੇ ਬੰਦੀਆਂ ਦਾ ਨਾਮ ਲੇਤਾ ਬਿਆਨ ਲਗਾਏ ਤੁਹਾਡਾ ਲਫ਼ਜ਼ ਮੈਂ ਰਿਪੀਟ ਕਰਾਂਗਾ ਕੀ ਮੌਕੇ ਦੇ ਉੱਤੇ ਪਿਛਲੇ 4-6 ਮਹੀਨਿਆਂ ਚ ਤੁਹਾਡੇ ਤੱਕ ਕਿਸੇ ਜਥੇਬੰਦੀ ਨੇ ਨਿਹੰਗ ਜਥੇਬੰਦੀ ਨੇ ਤੁਹਾਡੇ ਤੱਕ ਮਿਲ ਕੇ ਗਰਾਊਂਡ ਜ਼ੀਰੋ ਦੇ ਉੱਤੇ ਤੁਹਾਡੇ ਨਾਲ ਖੜ ਕੇ ਗੱਲ ਕੀਤੀ ਹੈ ਜਾਂ ਮਾਫ ਕਰਨਾ ਪੰਜਾਬ ਚ ਘਰ ਬੈਠੇ ਬੈਠੇ ਵੀਡੀਓ ਦੇ ਉੱਤੇ ਬਿਆਨ ਜਾਰੀ ਹੋ ਰਹੇ ਨੇ ਵੀਰੇ ਸੁਹਾ ਦਾ 15 ਦਿਨ ਹੋ ਗਏ ਇਸ ਗੱਲ ਦੇ ਸੰਘਰਸ਼ ਕਰਦਿਆਂ ਹੋਇਆ ਜਦੋਂ ਲੈ ਲਿਆ ਆਪਣੇ ਇਹਨਾਂ ਨੇ ਮਸਲਾ ਚੱਕਿਆ ਹੈਗਾ ਹਰ ਜਿੰਨੇ ਵੀ ਸਿੰਘਾਂ ਨੇ ਬਿਆਨ ਦਿੱਤੇ ਨੇ ਉਹਨਾਂ ਨੇ ਜਿਉ ਸਾਨੂੰ ਕਿਹਾ ਵੀ ਭਾਈ ਤੁਸੀਂ ਸਾਨੂੰ ਦੱਸਿਓ ਜਿੱਦਨ ਵੀ ਕੱਠ ਹੋਊਗਾ ਤੇ ਅਸੀਂ ਜਰੂਰ ਪਹੁੰਚਾਂਗੇ ਹਾਂ ਜਿੱਦਨ ਅਸੀਂ ਸੱਦਾਂਗੇ ਤੇ ਉਹਦੋਂ ਪਹੁੰਚਣਗੇ ਬਾਕੀ ਮਹਾਰਾਜ ਅਤੇ ਪਾਸ਼ਾ ਕਿਰਪਾ ਕਰਨ ਜਿਉ ਸਿੰਘਾਂ ਨੇ ਬੋਲਿਆ ਕਿ ਸਾਨੂੰ ਹਮੇਸ਼ਾ ਅੱਗੇ ਖੜਦੇ ਵੀ ਆਏ ਨੇ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਖੜਦੀਆਂ ਆਈਆਂ ਨੇ ਕਾਲ ਤੱਕ ਵੀ ਕਾਲ ਤੱਕ ਸਾਡੀ ਖੜਦਾ ਹੈ ਸ਼੍ਰੋਮਣੀ ਕਮੇਟੀ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਹੈ ਪੈਂਜੀ ਪੰਥਕ মিডিਆ ਦੀ ਗੱਲ ਕਰ ਲਈ ਟੀਵੀ 84 ਅੱਜ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ ਮਾਫੀ ਚਾਹਨਾ ਅਸੀਂ ਕਿਸੇ ਹੋਰ ਚੈਨਲ ਜਾਂ ਕਿਸੇ ਦੀ ਗੱਲ ਨਹੀਂ ਕਰਦੇ ਮਗਰ ਕੀ ਪੰਥਕ ਮਸਲੇ ਦੇ ਉੱਤੇ ਕੋਈ ਹੋਰ ਚੈਨਲ ਤੁਹਾਡੇ ਨਾਲ ਖਲੋਤਾ ਮੈਂ ਕਿਸੇ ਦੇ ਨਾਮ ਤੋਂ ਸਾਨੂੰ ਕੋਈ ਲੈਣਾ ਦੇਣਾ ਨਹੀਂ ਮਗਰ 100 ਕਾਡ ਖੋਤੀ ਜਿਹੜੇ ਪੰਥਕ মিডিਆ ਜਿਹੜੇ ਪੰਜਾਬ ਚ ਛੋਟੇ ਛੋਟੇ ਗੱਲ ਦੇ ਉੱਤੇ ਲੀਡਰਾਂ ਦੇ ਅੱਗੇ ਪਿੱਛੇ ਘੁੰਮਦੇ ਨੇ ਕੀ ਰਾਜਸਥਾਨ ਦੇ ਇੰਨੇ ਗੰਭੀਰ ਪੰਥਕ ਮਸਲੇ ਦੇ ਉੱਤੇ ਤੁਹਾਡੇ ਤੱਕ ਕਿਸੇ ਵੀ ਪੰਥਕ মিডিਆ ਨੇ ਪਹੁੰਚ ਕੀਤੀ ਹੈ ਨਹੀਂ ਬਿਲਕੁਲ ਨਹੀਂ ਵੀਰੇ ਬਿਲਕੁਲ ਵੀ ਨਹੀਂ ਮੈਂ ਖੁਦ ਹਰਾਨ ਆ ਕਿ ਐਡਾ ਮਸਲਾ ਹੋਇਆ ਹੈ ਰਾਜਸਥਾਨ ਦੇ ਵਿੱਚ ਇੱਕ ਇਤਿਹਾਸਿਕ ਥਾਂ ਨੂੰ ਬਾਬਾ ਸੁੱਖਾ ਸਿੰਘ ਮਹਿਤਾਲ ਸਿੰਘ ਜੀ ਦਾ ਜਿੱਥੇ ਭਾਜਪਾ ਵਾਲੇ ਦੇ ਗੁੰਡਿਆਂ ਨੇ ਪੰਥ ਵਿਰੋਧੀਆਂ ਨੇ ਵੰਗਾਰ ਕੇ ਅੱਜ ਆਪਣੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਵੰਗਾਰੇ ਪਰ ਜਿਹੜਾ ਆਪਣੇ ਪੰਜਾਬ ਦੇ ਹੈਗੀ ਜੇ ਮੀਡੀਆ ਚੈਨਲ ਵਿੱਚ ਕਿਸੇ ਨੇ ਵੀ ਕੋਈ ਕਿਸੇ ਦੇ ਕੰਮ ਤੇ ਜੁੜੀ ਰਹਿੰਦੀ ਕੋਈ ਸੰਪਰਕ ਨਹੀਂ ਹੋਇਆ ਸਾਡੇ ਨਾਲ ਚਲੋ ਪੰਜੀ ਗੁਰੂ ਸਾਹਿਬ ਸਾਰਿਆਂ ਨੂੰ ਸਵਾਦ ਬਖਸ਼ੇ ਅਸੀਂ ਇਸ ਮਸਲੇ ਦੇ ਜਿਸਲੇ ਮੈਂ ਆਪਜੀ ਦੀ ਆਈਡੀ ਤੋਂ ਦੇਖਿਆ ਹੈਗਾ ਲਾਗ ਗੁਰਦਾਰਾ ਮਹਿਤਾਬ ਕਰਦੇ ਜਿਹੜੇ ਆਪਜੀ ਦੇ ਫੇਸਬੁੱਕ ਪੇਜ ਦੇ ਉੱਤੇ ਜਦੋਂ ਤੁਸੀਂ ਅਰਦਾਸਾ ਸੋਧਿਆ ਮੈਂ ਉਸੇ ਵੇਲੇ ਕੋਸ਼ਿਸ਼ ਕਰ ਰਿਹਾ ਸੀ ਤੁਹਾਡੇ ਤੱਕ ਪਹੁੰਚ ਕਰਨ ਦੀ ਟੋਨਰ ਹੁਣੇ ਰابطਾ ਕਾਇਮ ਹੋਇਆ ਹੈਗਾ ਬੜਾ ਅਫਸੋਸ ਹੈਗਾ ਕਿ ਸਾਡੀ ਅਖੋਤੀ ਪੰਥਕ মিডিਆ ਆਪਣਾ ਪਰ ਨਹੀਂ ਨਿਭਾ ਰਿਹਾ ਮਗਰ ਘਾਟੋਗਾ ਟੀਵੀ 84 ਵੱਜੋਂ ਅਸੀਂ ਤੁਹਾਡੇ ਨਾਲ ਜੁੜੇ ਆ ਗਏ ਪੂਰੇ ਵਰਲਡ ਤੁਹਾਨੂੰ ਅੱਜ ਇਸ ਮਸਲੇ ਨੂੰ ਤੁਹਾਡੇ ਰਾਹੀਂ ਦੇਖ ਰਿਹਾ ਹੈਗਾ ਸੁਣ ਰਿਹਾ ਹੈਗਾ ਬਾਹਰ ਬੈਠੇ ਸਿੱਖਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ ਮੌਜੂਦਾ ਹਾਲਾਤਾਂ ਦੇ ਉੱਤੇ ਇਹ ਵੀ ਗੱਲ ਹੈ ਕਿ ਇੱਥੇ ਆਪਣੇ ਗੁਰਦੁਆਰਾ ਮਹਿਤਾਬ ਮੱਝ ਮੰਡੀ ਬੋਲੂ ਵਾਲੇ ਦੇ ਵਿੱਚ ਨਾ ਸਿੱਖਾਂ ਦੇ ਕਰਨੇ ਬਹੁਤ ਥੋੜੇ ਨੇ ਇੱਥੇ ਆਰਐਸਓਸ ਵਾਲਾ ਨਾ ਬੀਜੇਪੀ ਵਾਲਾਂ ਦਾ ਤਕੜਾ ਵੱਡ ਹੈ ਇਹ ਦੇ ਕਰਕੇ ਇਹਨਾਂ ਦੀ ਹਮੇਸ਼ਾ ਵਾਰ ਕਰਦੇ ਰਹਿੰਦੇ ਨੇ ਸਾਡੇ ਤੇ ਹਮੇਸ਼ਾ ਮਹਾਰਾਜ ਦੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਿੰਘ ਹਮੇਸ਼ਾ ਡਟ ਕੇ ਮੁਕਾਬਲੇ ਕਰਦੇ ਨੇ ਤੇ ਹਮੇਸ਼ਾ ਜਿੱਤ ਹੀ ਘਾਸੀ ਦੀ ਹੋਈ ਹੋਈ ਹੈ ਪਰ ਇਹ ਵਾਰ-ਵਾਰ ਜਰੂਰ ਆਪ ਸਾਨੂੰ ਤੋਟੇ ਜਰੂਰ ਵੰਦੇ ਨੇ ਦੀ ਬਿੰਦਤੀ ਸਾਰੀ ਸੰਗਤ ਨੂੰ ਇਹ ਹੀ ਬੇਨਤੀ ਹੈ ਕਿ ਅੱਜ ਜਿਹੜੇ ਇਹ ਜ਼ਰੂਰੀ ਨਹੀਂ ਕਿ ਗੁਰਦੁਆਰਾ ਮਹਤਾਰਗੜ੍ਹ ਸਾਹਿਬ ਤੇ ਆਪਣੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਹੈ ਇਹ ਹਰ ਇੱਕ ਉਸ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਜੋ ਪੰਥਕ ਹੋਵੇ ਜੋ ਗਰੀਬਾਂ ਦੀ ਕੌਮ ਦੀ ਆਵਾਜ਼ ਨੂੰ ਸੱਚ ਨੂੰ ਬੁਲੰਦ ਕਰਦੀ ਹੈ ਉਹ ਆਵਾਜ਼ ਨੂੰ ਖਤਮ ਕਰਨੀ ਹੈ ਜਿਹੜੀਆਂ ਇਹਨਾਂ ਦੀਆਂ ਸਰਬੰਧੀ ਜੇ ਪੀ ਦੀਆਂ ਕੋਈਆਂ ਛਾਲਛਾਲ ਉਹਨਾਂ ਨੂੰ ਨੱਟ ਪਾਉਣ ਵਾਸਤੇ ਇਹ ਹੀ ਰਸਤਾ ਹੈ ਵੀ ਆਪਾਂ ਸਾਰੀ ਕੌਮ ਇੱਕਜੁੱਟ ਹੋ ਕੇ ਆਪਣੇ ਵਖਰੇਵੇਂ ਭੁੱਲ ਕੇ ਸਰਪਟ ਵਾਰੀ ਦੁਸ਼ਮਣਾਂ ਦੇ ਨਾਲ ਲੜੀਏ ਤਾਂ ਕਿ ਸਾਡੀ ਕੌਮ ਦਾ ਜਿਹੜਾ ਖਲਾਅ ਹੋ ਸਕੇ ਸਾਨੂੰ ਆਪਣੇ ਅਜੇ ਤੱਕ ਵੀ ਇਹ ਹੈ ਕਿ ਸਾਨੂੰ ਆਪਣੇ ਦੁਸ਼ਮਣਾਂ ਦਾ ਹੀ ਨਹੀਂ ਪਤਾ ਬਥੇਰੇ ਸਿੱਖ ਵੀ ਜਿਹੜੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਭਾਜਪਾ ਸਾਡਾ ਕਾਹਨ ਕੀ ਕਰੀ ਜਾਂਦੀ ਹੈ ਉਹ ਇਹਨਾਂ ਦੇ ਪਿੱਛੇ ਲੱਗੇ ਹੋਏ ਨੇ ਪਰ ਇਹੀ ਇਸ ਵਕਤ ਦੀ ਜਿਹੜੀ ਜ਼ਰੂਰਤ ਹੈ ਕਿ ਸਾਨੂੰ ਪਾਰਟੀਵਾਦੀ ਤੋਂ ਵੀ ਉੱਪਰ ਉੱਠ ਕੇ ਇਹ ਦੇਖਣਾ ਚਾਹੀਦਾ ਕਿ ਸਾਡਾ ਘਾਣ ਸਾਡੀ ਦੁਸ਼ਮਣ ਕਿਹੜੀ ਜਮਾਤ ਹੈ ਤੇ ਉਹਦੇ ਜਮਾਤ ਦੇ ਖਿਲਾਫ ਸਾਨੂੰ ਵੱਟ ਤੋਂ ਵੱਧ ਇੱਕਜੁੱਟ ਹੋ ਕੇ ਲੜਨ ਦੀ ਖੜਨ ਦੀ ਜ਼ਰੂਰਤ ਹੈ ਵੀਰੇ ਬਿਲਕੁਲ ਭੈ ਜੀ ਸਾਡੇ ਕੌਮ ਦੀ ਬਦਕਿਸਮਤੀ ਹੈਗੀ ਹੈ ਕਿ ਜੋ ਅਸੀਂ ਕਹਿੰਦੇ ਅਕਾਲ ਤਖਤ ਸਾਹਿਬ ਦੇ ਦੋ ਨਿਸ਼ਾਨ ਸਾਹਿਬ ਦਾ ਅਗਾ ਅਗਰ ਐਗਜ਼ਾਮਪਲ ਦੇਈਏ ਕੀ ਸਿਆਸਤ ਨੀਵੀਂ ਹੋਣੀ ਚਾਹੀਦੀ ਧਰਮ ਉੱਤਤਾ ਹੋਣਾ ਚਾਹੀਦਾ ਲੇਕਿਨ ਸਾਡੇ ਕੌਮ ਦੀ ਬਦਕਿਸਮਤੀ ਹੈ ਸਾਡੇ ਸਿੱਖਾਂ ਦੀ ਜਿਹੜੀ ਰਾਜਨੀਤੀ ਉਹ ਕਿੱਥੇ ਨਾ ਕਿਤੇ ਧਰਮ ਤੇ ਭਾਰੂ ਹੋ ਚੁੱਕੀ ਹੈ ਤੇ ਪੰਜੀ ਇਸ ਲਈ ਰਾਤ ਦੇ तकरीबन 9-10 ਵਜੇ ਦੇ ਸਾਡੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾਗਾ ਇਸ ਲਈ ਮੌਜੂਦਾ ਹਾਲਾਤ ਕੀ ਨੇ ਕਿ ਗੁਰਦਾਰਾ ਸਾਹਿਬ ਦੇ ਗੇਟ ਦੇ ਉੱਤੇ ਪੁਲਿਸ ਤਾਇਨਾਤ ਹੈ ਜਾਂ ਤੁਹਾਡੀ ਸੰਗਤ ਤੁਸੀਂ ਤੇ ਚਲੋ ਨਿਆਂ ਫੌਜਾ ਦੇ ਨਾਲ ਤੁਸੀਂ ਗੁਰਦਾਰਾ ਸਾਹਿਬ ਦੇ ਅੰਦਰ ਮੌਜੂਦ ਹੋ ਪ੍ਰਸ਼ਾਸਨ ਵੱਲੋਂ ਗੇਟ ਦੇ ਉੱਤੇ ਕੋਈ ਖਲੋਤਾ ਹੈ ਜਾਂ ਸਾਡੇ ਵੈਰੀਆਂ ਨੇ ਜਿਨ੍ਹਾਂ ਨੇ ਘੇਰਾ ਪਾਇਆ ਉਹਨਾਂ ਚੋਂ ਇਸ ਸੁਲਮ ਮੌਜੂਦ ਹੈ ਉੱਥੇ ਜਾਂ ਸਾਰੇ ਜਾ ਚੁੱਕੇ ਨੇ ਇਹ ਨਹੀਂ ਵੀਰੇ ਆਪਣੇ ਪ੍ਰਸ਼ਾਸਨ ਦੇ ਕੋਈ 144 ਦੀ ਧਾਰਾ ਲੱਗੀ ਹੈ ਪ੍ਰਸ਼ਾਸਨ ਇੱਥੇ ਪੂਰ ਜ਼ੋਰ ਉਹ ਡਿਊਟੀ ਨਿਭਾ ਰਿਹਾ ਹੈਗਾ ਬਾਕੀ ਗੁਰੂਕੀਆਂ ਸੰਗਤਾਂ ਆ ਰਹੀਆਂ ਨੇ ਕਿਉਂਕਿ ਸੰਤਪੁਰ ਸਾਹਿਬ ਦੇ ਪ੍ਰਕਾਸ਼ ਹੋਏ ਨੇ ਤੇ ਸੰਗਤਾਂ ਲੰਗਰ ਚਲਾ ਰਹੀਆਂ ਨੇ ਸੰਗਤਾਂ ਵਧੀਆ ਸੇਵਾ ਵੀ ਕਰ ਰਹੀਆਂ ਨੇ ਕਥਾ ਪੇਕੇ ਜਾ ਰਹੀਆਂ ਨੇ ਪਰ ਗੇਟ ਦੇ ਉੱਤੇ ਪੋਸਟ ਜਿਹੜੀ ਹੈਗੀ ਉਹ ਤਣਾਤ ਹੈ ਤੁਹਾਨੂੰ ਸਭ ਤੋਂ ਆਖਿਰਲਾ ਸਵਾਲ ਤੁਹਾਨੂੰ ਲੱਗਦਾ ਕਿ ਕੱਲ ਸਾਰੇ ਫਿਰ ਇਹਨਾਂ ਦੇ ਵੱਲੋਂ ਕੋਈ ਹੱਲਾ ਮਾਰਿਆ ਜਾ ਸਕਦਾ ਹੈ ਕੱਲ ਕੋਈ ਧਰਨਾ ਦਿੱਤਾ ਜਾ ਸਕਦਾ ਲੱਗਦਾ ਤੁਹਾਨੂੰ ਬਿਲਕੁਲ ਜੀ ਸਾਨੂੰ ਲੱਗਦਾ ਹੈ ਜਿ세 ਹਰਮਾਣਾ ਆਪਣੀ ਲੋਕਾਂ ਦੀਆਂ ਖਬਰਾਂ ਆ ਰਹੀਆਂ ਨੇ ਵੀ ਇਕੱਠ ਕਰਦੇ ਫਿਰਦੇ ਨੇ ਪਰ ਸਾਨੂੰ ਅਸੀਂ ਬੇਨਤੀ ਵੀ ਸ਼ਰਮ ਸਿੰਘਾਂ ਨੂੰ ਕੀਤੀ ਆ ਆਪਣੇ ਵੀ ਸਿੰਘ ਜਿਹੜੇ ਪਿਆਰ ਪਰ ਪਿਆਰ ਹੈ ਅਸੀਂ ਵੀ ਹਮੇਸ਼ਾ ਡਟ ਕੇ ਲੜਨੂ ਮਰਨੂ ਤਿਆਰ ਹੈ ਪਰ ਜਿਹੜੇ ਇਹਨਾਂ ਦੇ ਖਟਿਆ ਮਨਸੂਬੇ ਆ ਉਹ ਕਦੇ ਵੀ ਅਸੀਂ ਪੂਰੇ ਨਹੀਂ ਹੋਣ ਦੇਵਾਂਗੇ ਬਿਲਕੁਲ ਪੰਜੀ ਬਹੁਤ ਬਹੁਤ ਧੰਨਵਾਦ ਇਸ ਵੇਲੇ ਸਾਡੇ ਨਾਲ ਲਾਈਵ ਜੁੜਨ ਦੇ ਉੱਤੇ ਔਰ ਕੱਲ ਮੈਂ ਦੁਬਾਰਾ ਤੁਹਾਡੇ ਤੋਂ ਗੁਰਦਾਰਾ ਸਾਹਿਬ ਦੇ ਹਾਲਾਤਾਂ ਦੇ ਲਈ ਦੁਬਾਰਾ ਟਾਰਨਸੀ ਲਾਈਵ ਗੱਲਬਾਤ ਕਰਾਂਗੇ ਤੇ ਅਗਰ ਕੋਈ ਵੀ ਭਾਲਾ ਵਰਤਦਾ ਜਾਂ ਕੋਈ ਵੀ ਅਸੀਂ ਗੱਲ ਹੁੰਦੀ ਹੈ ਤੇ ਸਾਡਾ ਨੰਬਰ ਟੱਡ ਕੋ ਲੈ ਮੈਂ ਬੇਨਤੀ ਕਰਾਂਗਾ ਚਾਹ ਦੀ ਰਾਤ ਦਾ ਸਮਾਂ ਹੈਗਾ ਤੂੰ ਤੁਸੀਂ ਸਾਡੇ ਤੱਕ ਪਹੁੰਚ ਜ਼ਰੂਰ ਕਰਿਓ ਨਹੀਂ ਤਾਂ ਕੱਲ ਮੈਂ ਆਪ ਜੀ ਨੂੰ ਦੁਬਾਰਾ ਕਾਲ ਦੇ ਉੱਤੇ ਲੈ ਕੇ ਪੂਰੀ ਦੁਨੀਆ ਤੱਕ ਆਪਣੇ ਚੈਨਲ ਤੇ ਰਹੀ ਇਹ ਗੱਲ ਪਹੁੰਚਾਵਾਂਗੇ ਕਿ ਕੀ ਹਾਲਾਤ ਨੇ Rajasthan ਦੇ ਗੁਰਦਾਰਾ ਸਾਹਿਬ ਤੇ ਬਹੁਤ ਬਹੁਤ ਧੰਨਵਾਦ ਭੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਐਸਨ ਬੀਬੀ ਹਰਮੀਤ ਕੌਰ ਜਿਹੜੇ ਇਸ ਵੇਲੇ ਮੌਜੂਦ ਆ ਜਿਸ ਵੇਲੇ ਅਸੀਂ ਇਸ ਪ੍ਰੋਗਰਾਮ ਨੂੰ ਲਾਈਵ ਰਿਕਾਰਡ ਕਰ ਰਹੇ ਹੈਗੇ ਆ ਰਾਜਸਥਾਨ ਦੇ ਗੁਰਦਾਰਾ ਮਹਿਤਾਬਗੜ ਦੇ ਅੰਦਰ ਸ਼ਸਤਰ ਹਾਥੀ ਚ ਲੈ ਕੇ ਗੁਰੂ ਘਰ ਬਚਾਉਣ ਦੇ ਲਈ ਜੋ ਸਾਡਾ ਗੁਰੂ ਫਰਮਾਨ ਹੈਗਾ ਜੋ ਤੋ ਪ੍ਰੇਮ ਖੇਲਨ ਕਾ ਚਾਉ ਸਿਰਦਰ ਤਲੀ ਗਲੀ ਮੋਰਿਆਓ ਇਸ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਨ ਲਾ ਕੀਜੈ ਕੌਮ ਦੀ ਬਦਕਿਸਮਤੀ ਹੈ ਕਿ ਗਿਣਤੀ ਦੇ ਕੁਝ ਸਿੱਖ ਆਪਣੇ ਗੁਰੂ ਘਰ ਨੂੰ ਬਚਾਉਣ ਦੇ ਲਈ ਇਸ ਵੇਲੇ ਸ਼ਸਤਰਤਾਰੀ ਹੋ ਕੇ ਸ਼ਸਤਰ ਹਾਥੀ ਲੈ ਕੇ ਅਰਦਾਸਾ ਸੋਧ ਕੇ ਗੁਰੂ ਘਰ ਬਚਾ ਰਹੇ ਨੇ ਤੇ ਸਾਡੇ ਕੌਮ ਦੀ ਵੱਧ ਤੋਂ ਵੱਧ ਜਦ ਬੰਦੀਆਂ ਜਿਹੜੀਆਂ ਹੈਗੀਆਂ ਨੇ ਉਹ ਕਿੱਥੇ ਨਾ ਕਿਤੇ ਅਵੇਸਲੀਆਂ ਨੇ ਜਾਂ ਸੋਸ਼ਲ ਮੀਡੀਆ ਦੇ ਇੰਨੇ ਜ਼ਿਆਦਾ ਪ੍ਰਚਾਰ ਹੋਣ ਦੇ ਬਾਵਜੂਦ ਇਹ ਜੀ ਪੰਥਕ ਖਬਰਾਂ ਤੋਂ ਮਸਰੂਫ ਹੈਗਾ ਟੀਵੀ 84 ਦੇ ਪਲੇਟਫਾਰਮ ਦੇ ਉੱਤੇ ਸਾਡੀ ਕੋਸ਼ਿਸ਼ ਸੀ ਇਸ ਸਭ ਤੋਂ ਵੱਡੀ ਖਬਰ ਨੂੰ ਅਸੀਂ ਪੂਰੀ ਦੁਨੀਆ ਤੱਕ ਪਹੁੰਚਾਈਏ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਬਹੁਤ ਜਲ ਗੁਰਦਾਰਾ ਮਹਿਤਾਬਗੜ ਤੋਂ ਪੈਂਜੀ ਤੇ ਹੋਰ ਸਿੰਘਾਂ ਦੇ ਨਾਲ ਕੱਲ ਆਪਾਂ ਦੁਬਾਰਾ ਇਸੇ ਖਬਰ ਦੀ ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ ਲੈਨੇ ਸਾਰੇ ਤੋਂ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ